ਚੰਡੀਗੜ੍ਹ 'ਚ ਕਾਂਗਰਸ ਪੰਜਾਬ ਪ੍ਰਧਾਨ ਸੁਨੀਲ ਜਾਖੜ ਨੇ ਪ੍ਰੈਸ ਕਾਨਫਰੰਸ ਕੀਤੀ, ਜਿੱਥੇ ਮੀਡੀਆ ਨੇ ਸਵਾਲ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਕਾਂਗਰਸ ਤੇ ਇਲਜ਼ਾਮ ਲਗਾ ਰਹੇ ਨੇ ਕਿ ਕਾਂਗਰਸ ਦੇ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ, ਤਾਂ ਸੁਨੀਲ ਜਾਖੜ ਨੇ ਸੁਖਬੀਰ ਬਾਦਲ ਤੇ ਤੰਜ ਕੱਸਦੇ ਹੋਏ ਕਿਹਾ ਕਿ ਮੈਨੂੰ ਨਹੀਂ ਪਤਾ ਸੁਖਬੀਰ ਬਾਦਲ ਕੀ ਕਹਿ ਰਹੇ ਨੇ, ਜਦੋਂ ਉਹਨਾਂ ਦੀ ਸਰਕਾਰ ਸੀ ਤਾਂ ਸਾਨੂੰ ਰੋਜ਼ ਧਰਨਾ ਲਾਉਣਾ ਪੈਂਦਾ ਸੀ। ਤੇ ਨਾਲ ਹੀ ਸੁਨੀਲ ਨੇ ਸੁਖਬੀਰ ਬਾਦਲ ਦੇ ਸ਼੍ਰੀ ਸਾਹਿਬ ਦੇ ਭਖਦੇ ਮੁੱਦੇ ਤੇ ਖੂਬ ਤੰਜ ਕੱਸੇ। ਸੁਨੀਲ ਨੇ ਕਿਹਾ ਕਿ ਸਮ੍ਰਿਤੀ ਇਰਾਨੀ ਤੇ ਤਾਂ ਇਲਜ਼ਾਮ ਲੱਗਦਾ ਸੀ ਕਿ ਉਹ ਡਿਗਰੀ ਦਿਖਾਏ, ਸ਼ੱਕ ਹੈ, ਪਰ ਕਿਸੇ ਨੇ ਅੱਜ ਤੱਕ ਕਿਸੇ ਦੇ ਸਿੱਖ ਹੋਣ ਤੇ ਸ਼ੱਕ ਕੀਤਾ ਹੈ ਕਿ ਉਹਨਾਂ ਨੂੰ ਆਪਣਾ ਗਾਤਰਾ ਦਿਖਾਉਣਾ ਪੈ ਰਿਹਾ ਹੈ। ਸੁਨੀਲ ਨੇ ਸੁਖਬੀਰ ਤੇ ਲਾਹਨਤਾਂ ਪਾਈਆਂ। ਹੋਰ ਕੀ ਕਹਿੰਦੇ ਨੇ ਸੁਨੀਲ ਜਾਖੜ, ਦੇਖੋ।
ਦੇਖੋ, ਸੁਖਬੀਰ ਬਾਦਲ ਜੀ ਕੀ ਕਹਿ ਰਹੇ ਕਿ ਨਹੀਂ ਕਹਿ ਰਹੇ, ਮੈਨੂੰ ਤਾਂ ਆਪ ਯਾਦ ਹੈ। ਮੈਂ ਤਾਂ ਬਾਦਲ ਸਾਹਿਬ ਦੇ ਹਰੇਕ ਸਾਲ ਜਾ ਕੇ ਸਾਨੂੰ ਉੱਥੇ ਧਰਨਾ ਲਾਉਣਾ ਪੈਂਦਾ ਸੀਗਾ। Sukhbir Badal ji is in no position ਸਾਹਿਬ। ਜਿਹੜੇ ਬੰਦੇ ਦੀ ਕ੍ਰੈਡੀਬਿਲਿਟੀ ਇਸ, ਦੇਖੋ, ਕਿਸੇ ਵੀ ਲੀਡਰ ਦੀ ਕ੍ਰੈਡੀਬਿਲਿਟੀ ਉਸ ਤੋਂ ਜੱਜ ਹੁੰਦਾ ਵੀ ਅਗਰ ਸਮ੍ਰਿਤੀ ਇਰਾਨੀ ਤੇ ਤਾਂ ਇਲਜ਼ਾਮ ਲੱਗਦਾ ਸੀ ਵੀ ਡਿਗਰੀ ਦਿਖਾਓ, ਸਾਨੂੰ ਸ਼ੱਕ ਹੈ। ਅੱਜ ਤੱਕ ਕਿਸੇ ਨੇ ਕਿਸੇ ਦੇ ਸਿੱਖ ਹੋਣ ਤੇ ਸ਼ੱਕ ਕੀਤਾ ਵੀ ਉਹਨਾਂ ਨੂੰ ਅੱਜ ਆਪਣਾ ਗਾਤਰਾ ਦਿਖਾਣਾ ਪੈ ਰਿਹਾ? This shows his credibility. ਉਹਨਾਂ ਦੀ ਜਿਹੜੀ very credibility of Sukhbir Singh Badal is under doubt. ਉਹਨਾਂ ਨੂੰ ਇੱਕ ਨਹੀਂ, ਉਹਨਾਂ ਨੂੰ ਕਿਸੇ ਨੂੰ ਵੀ ਤੁਹਾਨੂੰ ਪੁੱਛਣ ਦੀ ਹਿੰਮਤ ਕਿਵੇਂ ਹੋਈ? ਅੱਜ ਉਹਨਾਂ ਨੂੰ ਦਿਖਾਣਾ ਪੈ ਰਿਹਾ ਵੀ ਮੈਂ ਗਾਤਰਾ ਪਾ ਰੱਖਿਆ। ਸੋ ਉਹਨਾਂ ਦੀ ਗੱਲ ਤੇ ਮੈਂ ਇਸ ਗੱਲ ਤੇ ਜ਼ਿਆਦਾ ਗੌਰ ਨਹੀਂ। There's no dare involved ਜੀ। People, I have accepted people's verdict from Firozpur. I am उनकी तरह मेरे में घमंड नहीं है, उनमें अहंकार बोलता है। आज सुखबीर बादल मेरे को चैलेंज कर रहे हैं। सुखबीर बादल खुद देखें साहब, कहाँ से चल के 25 साल राज करने वाले अगर 12-13 सीट पे सिमट के आगे is in a position to dare somebody. उनको सबसे पहले चाहिए था, सुखबीर बादल को चाहिए था कि मैं पंजाब के लोगों ने जो अकाली दल के हालात की है, 12 सीटों पे ला के छोड़ दिया, तो मैं अपने पद से इस्तीफा देता हूँ। वो तो कुर्सी को पकड़े बैठे हैं, चैलेंज मेरे को कर रहे हैं। मैंने लोगों का वर्डिक्ट जो था फिरोजपुर के लोगों का एक्सेप्ट किया सर, that's it.
ਉਧਰ ਇਸ ਮਾਮਲੇ ਤੇ ਪਲਟਵਾਰ ਕਰਦੇ ਹੋਏ ਸੁਖਬੀਰ ਬਾਦਲ ਨੇ ਕਿਹਾ ਕਿ ਮੈਂ ਇਸ ਬਾਰੇ ਕੁਝ ਵੀ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਸੁਨੀਲ ਜਾਖੜ ਮੈਂਟਲ ਹੈ ਤੇ ਉਹ ਘਬਰਾ ਗਿਆ ਹੈ ਕਿਉਂਕਿ ਉਹ ਗੁਰਦਾਸਪੁਰ ਤੋਂ ਪੱਕਾ ਚੋਣ ਹਾਰਨ ਵਾਲਾ ਹੈ। ਜੇ ਉਸ 'ਚ ਹਿੰਮਤ ਹੈ ਤਾਂ ਉਹ ਆਪਣੇ ਘਰ ਤੋਂ ਆ ਕੇ ਲੜੇ।
ਮੈਂ ਉਹਦਾ ਜਵਾਬ ਨਹੀਂ ਦੇਣਾ।
ਕੁਛ ਤਾਂ ਬੋਲੋ ਜੀ, ਕਿਉਂਕਿ ਇਸ ਮਾਮਲੇ ਨੂੰ ਲੈ ਕੇ ਹਰ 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 ਰਾਜ।
ਉਹਦੇ ਬਾਰੇ ਮੈਂ ਕੀ ਕਰਾਂ? ਮੈਂਟਲ ਬੰਦਾ ਹੈ। ਮੈਂ ਤੁਹਾਨੂੰ ਦੱਸਾਂ, ਘਬਰਾ ਗਿਆ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਉਹਦੀ ਮੈਂਟਲ ਲੈਵਲ ਤੇ ਮੈਨੂੰ ਸ਼ੱਕ ਲੱਗ ਰਿਹਾ। ਉਹ ਪੱਕਾ ਹਾਰ ਰਿਹਾ ਗੁਰਦਾਸਪੁਰ। ਫਰਸਟ੍ਰੇਸ਼ਨ ਹੋ ਗਈ ਹੈ ਕਿ ਉੱਥੋਂ ਘਰੋਂ ਵੀ ਭੱਜਿਆ, ਬਾਹਰ ਭੱਜਿਆ, ਉੱਥੇ ਵੀ ਉਹਦਾ ਬੁਰਾ ਹਾਲ ਹੈ। ਜੇ ਉਹਦੀ ਹਿੰਮਤ ਹੈ ਤੇ ਆਪਣੇ ਘਰ ਆ ਕੇ ਲੜੇ। ਮੈਂ ਤੈਨੂੰ ਜੇ ਨਾ ਵੀ ਲੜੇ, ਗੁਰਦਾਸਪੁਰ ਪੱਕਾ ਹਾਰੂਗਾ। ਮੈਂ ਤੈਨੂੰ ਅੱਜ ਗਰੰਟੀ ਦਿੰਦਾ, ਜੇ ਘਰੋਂ ਭੱਜ ਕੇ ਗਿਆ ਨਾ, ਜਿਹੜਾ ਘਰ ਦਾ ਨਾ ਹੋਵੇ ਨਾ ਘਾਟ ਦਾ ਨਾ ਹੋਵੇ, ਉਹ ਬੰਦਾ ਉਹਦਾ ਹਾਲ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।